ਕਬੀਰਾ ਹਮਰਾ ਕੋ ਨਹੀਂ, ਹਮ ਕਿਸ ਹੂੰ ਕੇ ਨਾਹੀ। ਜਿਨ ਇਹ ਰਚਨ ਰਚਾਇਆ, ਤਿਸ ਹੀ ਮਾਹਿ ਸਮਾਏ।
ਕਬੀਰ ਹਮ ਹਮਰਾ ਕੋ ਨਹੀਂ।
ਹਮਰਾ ਕੋ ਨਹੀਂ।
ਕਬੀਰ ਕਹਿੰਦਾ ਮੇਰਾ ਕੋਈ ਨਹੀਂ ਸੰਸਾਰ 'ਚ। ਹਮ ਕਿਸੂ ਕੇ ਨਾਹਿ। ਨਾ ਭਾਈ ਮੇਰਾ ਕੋਈ ਸੰਸਾਰ, ਨਾ ਮੈਂ ਕਿਸੇ ਦਾ। ਉਹ ਤਾਂ ਕਹਿੰਦੇ ਨੇ ਕਬੀਰ ਦੀ ਘਰ ਵਾਲੀ ਵੀ ਹੈ, ਕਬੀਰ ਦਾ ਫਲਾਨਾ ਵੀ ਹੈ, ਕਬੀਰ ਦੀ ਲੋਈ ਆ, ਲੋਈ ਨੂੰ ਐ ਕਹਿੰਦਾ। ਉਹ ਤਾਂ ਕਹਿੰਦਾ ਸਾਡਾ ਕੋਈ ਵੀ ਨਹੀਂ ਮੇਰਾ। ਅਸਲ ਤੇ ਜਿਹੜੇ ਟੀਕਾ ਬੋਲਣ ਵਾਲੇ ਤੇ ਉਹਨਾਂ ਦਾ ਸਭ ਕੁਝ ਸੀ, ਉਹਨਾਂ ਨੇ ਨਹੀਂ ਤਿਆਗਿਆ ਸੀ ਆਪਣਾ। ਉਹ ਕਹਿੰਦਾ ਸਾਡੀ ਕਬੀਰ ਨੇ ਵੀ ਨਹੀਂ ਤਿਆਗਿਆ। ਜਿਹੇ ਜੇ ਆਪ ਨੇ ਇਹ ਉਸ ਲੈਵਲ ਤੇ ਹੀ ਇਹਨੂੰ ਵਾਚਦੇ ਨੇ ਬਾਣੀ ਨੂੰ, ਗੁਰਬਾਣੀ ਨੂੰ। ਆਪਣੇ ਲੈਵਲ ਤੇ ਖੜ ਕੇ ਹੀ ਦੇਖਦੇ ਨੇ ਗੁਰੂ ਸਾਡੇ ਵਰਗੇ ਹੀ ਸੀ। ਬਦਲੀ ਹੋਈ ਅਵਸਥਾ ਨਾਲ ਨਹੀਂ ਪੜ੍ਹਦੇ ਨੂੰ ਬਾਣੀ ਨੂੰ ਵੀ ਉਹਨਾਂ ਦੀ ਅਵਸਥਾ ਕੀ ਸੀ। ਉਹ ਸੰਸਾਰੀ ਨਹੀਂ ਸੀ, ਅਸੀਂ ਸੰਸਾਰੀ ਹਾਂ। ਇਸ ਕਰਕੇ ਸੰਸਾਰੀ ਜਿੰਨਾ ਚਿਰ ਅਸੀਂ ਹੈਗੇ, ਗੁਰਬਾਣੀ ਦੀ ਸਮਝ ਨਹੀਂ ਆਉਣੀ ਸਾਨੂੰ। ਸੰਸਾਰੀ ਭਾਸ਼ਾ ਹੀ ਨਹੀਂ ਹੈ। ਸੰਸਾਰੀ ਦਾ ਦ੍ਰਿਸ਼ਟੀਕੋਣ, ਸੰਸਾਰ ਦਾ ਐਂਗਲ ਹੋਰ, ਇਹਦਾ ਐਂਗਲ ਹੋਰ। ਉਸ ਐਂਗਲ ਤੋਂ ਜਿੰਨਾ ਚਿਰ ਨਹੀਂ ਦੇਖਦੇ ਅਸੀਂ, ਦ੍ਰਿਸ਼ਟੀਕੋਣ ਨਹੀਂ ਬਦਲਦਾ, ਗੁਰਬਾਣੀ ਦੀ ਨਹੀਂ ਸਮਝ ਆਉਂਦੀ। ਹਮ
ਕਬੀਰਾ ਹਮਰਾ ਕੋ ਨਹੀਂ, ਹਮ ਕਿਸ ਹੂੰ ਕੇ ਨਾਹੀ।
ਹਮ ਕਿਸੂ ਕੇ ਨਹੀਂ।
ਜਿਨ ਇਹ ਰਚਨ ਰਚਾਇਆ, ਤਿਸ ਹੀ ਮਾਹਿ ਸਮਾਏ।
ਜਿਹਨੇ ਰਚਨ ਰਚਾਇਆ, ਰਚਨ ਕਿਹਨੇ ਰਚਾਇਆ? ਰਚਨ ਰਚਾਇਆ ਸ਼ਬਦ ਗੁਰੂ ਨੇ, ਪਰਮੇਸ਼ਰ ਨੇ। ਇਹ ਆ ਫਿਰ ਅੰਦਰ ਅੰਤਰਾਤਮਾ ਨੇ, ਅੰਤਰਾਤਮਾ ਹੀ ਰਚੀ ਹੋਈ ਹੈ ਸਾਡੇ ਸਰੀਰਾਂ 'ਚ। ਜੇ ਤਾਂ ਮਨ ਦੇ ਲੈਵਲ ਦੀ ਗੱਲ ਹੈ, ਇਹ ਮਨ ਬੋਲਦਾ, ਮਨ ਬੁੱਧੀ, ਤਾਂ ਤਾਂ ਉਹ ਕਹਿੰਦੇ ਨੇ ਅਸੀਂ ਤਾਂ ਆਪਣੇ ਮੂਲ 'ਚ ਸਮਾ ਜਾਣਾ, ਮੇਰਾ ਹੋਰ ਕੋਈ ਨਹੀਂ ਬਾਹਰ। ਜਾਂ ਫਿਰ ਜਿਹਨੇ ਰਚਨ ਰਚਾਇਆ ਸੱਚਖੰਡ ਵਾਲੇ, ਉਹਨਾਂ 'ਚ ਸਮਾ ਜਾਣਾ ਸੀ, ਸ਼ਬਦ ਦੇ ਵਿੱਚ ਸਮਾ ਜਾਣਾ ਸੁਰਤ ਨੇ। ਪਹਿਲਾਂ ਆਪਣੇ ਮੂਲ 'ਚ ਸਮਾ ਜਾਣਾ ਮਨ ਨੇ, ਫਿਰ ਸ਼ਬਦ ਦੇ ਵਿੱਚ ਸਮਾ ਜਾਣਾ ਮਨ।